ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਈ ਭਾਗ ਕੌਰ ਜੀ, ਮਾਤਾ ਭਾਗੋ ਜੀ ਦੀ ਸਾਖੀ ਪੜ੍ਹਾਂਗੇ। ਮਾਈ ਭਾਗ ਕੌਰ ਜੀ ਦੇ ਬਚਪਨ ਦਾ ਨਾਮ ਭਾਗ ਭਰੀ ਸੀ, ਪਰ ਸਿੱਖ ਇਤਿਹਾਸ ਵਿੱਚ ਉਹਨਾਂ ਨੂੰ ਆਮ ਕਰਕੇ ਮਾਈ ਭਾਗੋ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮਾਈ ਭਾਗੋ ਭਾਈ ਮਾਲੋ ਸ਼ਾਹ ਜੀ ਦੀ ਹੋਣਹਾਰ ਸੁਪੁੱਤਰੀ ਸੀ। ਭਾਈ ਮਾਲੋ ਸ਼ਾਹ ਜੀ ਭਾਈ ਪੈਰੋ ਸ਼ਾਹ ਜੀ ਦੇ ਸੁਪੁੱਤਰ ਸਨ। ਭਾਈ ਪੈਰੋ ਸ਼ਾਹ ਭਾਈ ਲੰਗਾਹ ਜੀ ਦੇ ਭਰਾ ਸਨ, ਜੋ ਝਬਾਲ ਪਿੰਡ ਦੇ ਰਹਿਣ ਵਾਲੇ ਸਨ ਤੇ ਚੁਰਾਸੀ ਪਿੰਡਾਂ ਦੇ ਚੌਧਰੀ ਸਨ। ਭਾਈ ਲੰਗਾਹ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਅੰਮ੍ਰਿਤਸਰ ਅਤੇ ਹਰਿਮੰਦਰ ਸਾਹਿਬ ਦੀ ਉਸਾਰੀ ਵੇਲੇ ਬੜੀ ਸੇਵਾ ਕੀਤੀ ਸੀ। ਗੁਰੂ ਅਰਜਨ ਦੇਵ ਜੀ ਜਦ ਸ਼ਹਾਦਤ ਦੇਣ ਲਾਹੌਰ ਗਏ ਤਾਂ ਭਾਈ ਲੰਗਾਹ ਜੀ ਉਹਨਾਂ ਪੰਜਾਂ ਸਿੱਖਾਂ ਵਿੱਚੋਂ ਇੱਕ ਸਨ ਜੋ ਗੁਰੂ ਜੀ ਦੇ ਨਾਲ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਵਿਆਹ ਭਾਈ ਲੰਗਾਹ ਜੀ ਦੀ ਹਵੇਲੀ ਵਿੱਚ ਹੀ ਹੋਇਆ ਸੀ। ਭਾਈ ਮਾਲੋ ਸ਼ਾਹ ਜੀ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੈਨਾ ਵਿੱਚ ਭਰਤੀ ਹੋ ਕੇ ਕਈ ਵਾਰ ਮੁਗਲਾਂ ਵਿਰੁੱਧ ਬੜੀ ਬਹਾਦਰੀ ਨਾਲ ਜੂਝੇ ਸਨ। ਇਸ ਤਰ੍ਹਾਂ ਸਿੱਖੀ ਪਿਆਰ ਤੇ ਵੀਰਤਾ ਭਾਈ ਮਾਈ ਭਾਗੋ ਜੀ ਨੂੰ ਆਪਣੇ ਪਰਿਵਾਰ ਵਿੱਚੋਂ ਹੀ ਮਿਲੀ ਸੀ। ਇਵੇਂ ਉਹਨਾਂ ਦਾ ਗੁਰੂ ਘਰ ਨਾਲ ਅਧਿਆਤਮਿਕ ਰਿਸ਼ਤਾ ਬੜਾ ਗੂੜ੍ਹਾ ਸੀ। ਮਾਈ ਭਾਗੋ ਜੀ ਨੂੰ ਪੰਜ ਗੁਰੂ ਸਾਹਿਬਾਨ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਦਾ ਸੁਭਾਗ ਵੀ ਪ੍ਰਾਪਤ ਹੋਇਆ। ਬਚਪਨ ਤੋਂ ਹੀ ਮਾਈ ਭਾਗੋ ਜੀ ਵਿੱਚ ਅਨੋਖੀ ਬੀਰਤਾ ਸੀ ਅਤੇ ਆਪਣੇ ਪਿਤਾ ਵਾਂਗ ਸ਼ਸਤਰਾਂ ਦਾ ਅਭਿਆਸ ਕਰਨ ਦਾ ਬੜਾ ਸ਼ੌਕ ਸੀ। ਅਨੰਦਪੁਰ ਦੀ ਚੌਥੀ ਜੰਗ ਵਿੱਚ ਮੁਗਲਾਂ ਨੇ ਅਨੰਦਪੁਰ ਨੂੰ ਘੇਰਾ ਪਾਇਆ ਹੋਇਆ ਸੀ। ਘੇਰਾ ਇੰਨਾ ਸਖਤ ਸੀ ਕਿ ਨਾ ਕੋਈ ਚੀਜ਼ ਬਾਹਰੋਂ ਅੰਦਰ ਆ ਸਕਦੀ ਸੀ ਤੇ ਨਾ ਹੀ ਕੋਈ ਅੰਦਰੋਂ ਬਾਹਰ। ਅੰਦਰੋਂ ਖਾਣ ਪੀਣ ਦਾ ਸਾਰਾ ਸਮਾਨ ਖਤਮ ਹੋ ਗਿਆ ਤੇ ਭੁੱਖੇ ਭਾਣੇ ਸਿੱਖਾਂ ਨੂੰ ਦਰੱਖਤਾਂ ਦੇ ਪੱਤੇ ਖਾ ਕੇ ਦਿਨ ਕੱਟਣੇ ਪਏ। ਭੁੱਖ ਹੱਥੋਂ ਤੰਗ ਆ ਕੇ ਨਾ ਬਾਣੀ ਦਾ ਅਭਿਆਸ ਨਾ ਬਾਣੀ ਦੇ ਅਭਿਆਸ ਵਿੱਚ ਅਧੂਰੇ ਕੁਝ ਸਿੱਖ ਗੁਰੂ ਜੀ ਨੂੰ ਉਹਨਾਂ ਦੇ ਸਿੱਖ ਨਾ ਹੋਣ ਦਾ ਬੇਦਾਵਾ ਦੇ ਗਏ। ਜਦ ਇਹ ਚਾਲੀ ਸਿੱਖ ਆਪਣੇ ਘਰੀਂ ਪੁੱਜੇ ਤਾਂ ਅੱਗੋਂ ਮਾਈ ਭਾਗੋ ਨੇ ਇਸ ਤਰ੍ਹਾਂ ਗੁਰੂ ਜੀ ਦਾ ਸਾਥ ਛੱਡ ਕੇ ਆਇਆਂ ਨੂੰ ਧਿਰਕਾਰਦਿਆਂ ਆਖਿਆ, ਤੁਸੀਂ ਚੂੜੀਆਂ ਪਾ ਕੇ ਘਰੀਂ ਬੈਠੋ, ਅਸੀਂ ਜਾ ਕੇ ਮੈਦਾਨੇ ਜੰਗ ਵਿੱਚ ਦੁਸ਼ਮਣ ਦਾ ਮੁਕਾਬਲਾ ਕਰਦੀਆਂ ਹਾਂ। ਉਹਨਾਂ ਨੇ ਆਪਣੇ ਪਤੀ ਨੂੰ ਆਖਿਆ, ਚੱਲੋ ਸਿੰਘ ਜੀ, ਆਪਣਾ ਸਰੀਰ ਗੁਰੂ ਦੇ ਅਰਪਣ ਕਰੀਏ। ਉਹਨਾਂ ਦਾ ਘਰ ਵਾਲਾ ਵੀ ਗੁਰੂ ਘਰ ਦਾ ਪ੍ਰੇਮੀ ਸੀ। ਉਹਨਾਂ ਕਿਹਾ, ਭਾਗਵਾਨੇ, ਹੁਣ ਤਾਂ ਹੱਦ ਮੁੱਕ ਗਈ, ਹੁਣ ਤਾਂ ਜਿਊਣਾ ਹਰਾਮ ਹੈ। ਮਾਈ ਭਾਗੋ ਜੀ ਨੇ ਆਪ ਘੋੜੇ 'ਤੇ ਸਵਾਰ ਹੋ ਕੇ ਐਸੇ ਵਾਕ ਆਖੇ ਕਿ ਸਭ ਨੇ ਸੱਚੇ ਦਿਲੋਂ ਪਛਤਾਵਾ ਕੀਤਾ ਤੇ ਫਿਰ ਜੂਝਣ ਲਈ ਤਿਆਰ ਹੋ ਗਏ। ਖਿਦਰਾਣੇ ਦੀ ਢਾਬ ਮੁਕਤਸਰ ਜੰਗ ਦਾ ਮੈਦਾਨ ਬਣ ਗਿਆ। ਭਾਵੇਂ ਸਿੰਘਾਂ ਦੀ ਗਿਣਤੀ ਕੁੱਲ ਚਾਲੀ ਸੀ ਤੇ ਦੁਸ਼ਮਣ ਦੀ ਬਹੁਤ ਜ਼ਿਆਦਾ, ਪਰ ਮਾਈ ਭਾਗੋ ਅਤੇ ਭਾਈ ਮਹਾਂ ਸਿੰਘ ਜੀ ਦੀ ਅਗਵਾਈ ਹੇਠਾਂ ਸਿੰਘਾਂ ਨੇ ਐਸਾ ਟਾਕਰਾ ਕੀਤਾ ਕਿ ਦੁਸ਼ਮਣ ਉਹਨਾਂ ਦੇ ਸਾਹਮਣੇ ਟਿਕ ਨਾ ਪਾਏ ਤੇ ਮੈਦਾਨ ਛੱਡ ਕੇ ਭੱਜਣ ਲਈ ਮਜਬੂਰ ਹੋ ਗਏ।
ਗੁਰੂ ਜੀ ਜੋ ਟਿੱਬੀ ਉੱਪਰ ਬੈਠੇ ਹੋਏ ਤੀਰਾਂ ਦੀ ਵਰਖਾ ਕਰ ਰਹੇ ਸਨ, ਹੇਠਾਂ ਉਤਰ ਕੇ ਮੈਦਾਨ ਵਿੱਚ ਆਏ। ਬਹੁਤ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸਨ। ਗੁਰੂ ਜੀ ਨੇ ਸਭ ਸਿੱਖਾਂ ਨੂੰ ਪਿਆਰ ਕਰਦਿਆਂ ਪੰਜ ਹਜ਼ਾਰੀ, ਦਸ ਹਜ਼ਾਰੀ ਦੀਆਂ ਬਖਸ਼ਿਸ਼ਾਂ ਕੀਤੀਆਂ। ਭਾਈ ਮਹਾਂ ਸਿੰਘ ਜੀ ਸਿਸਕ ਰਹੇ ਸਨ। ਗੁਰੂ ਜੀ ਨੇ ਉਸ ਦਾ ਆਪਣਾ ਸੀਸ ਉਸ ਦਾ ਸੀਸ ਆਪਣੀ ਗੋਦੀ ਵਿੱਚ ਲੈ ਕੇ ਪਿਆਰ ਕੀਤਾ ਅਤੇ ਉਸ ਦੇ ਬੇਨਤੀ ਕਰਨ 'ਤੇ ਲਿਖਿਆ ਬੇਦਾਵਾ ਪਾੜ ਕੇ ਉਹਨਾਂ ਭੁੱਲੇ ਹੋਏ ਚਾਲੀ ਸਿੰਘਾਂ ਨੂੰ ਮੁਕਤ ਕਰ ਦਿੱਤਾ ਤੇ ਇਸ ਜਗ੍ਹਾ ਦਾ ਨਾਮ ਮੁਕਤਸਰ ਰੱਖਿਆ। ਥੋੜ੍ਹੀ ਦੂਰੀ 'ਤੇ ਮਾਈ ਭਾਗੋ ਜੀ ਵੀ ਘਾਇਲ ਹੋਏ ਪਏ ਸਨ। ਗੁਰੂ ਜੀ ਉਹਨਾਂ ਨੂੰ ਦਮਦਮਾ ਸਾਹਿਬ ਲੈ ਆਏ ਤੇ ਇੱਥੇ ਉਹਨਾਂ ਦਾ ਇਲਾਜ ਕੀਤਾ। ਨਰੋਏ ਹੋਣ 'ਤੇ ਆਪ ਜੀ ਨੂੰ ਅੰਮ੍ਰਿਤ ਛਕਾ ਕੇ ਨਾਮ ਛਕਾ ਕੇ ਨਾਮ ਭਾਗ ਕੌਰ ਰੱਖਿਆ। ਮਾਈ ਭਾਗ ਕੌਰ ਜੀ ਦੇ ਪਤੀ ਅਤੇ ਦੋ ਭਰਾ ਵੀ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਸਨ। ਆਪ ਜੀ ਗੁਰੂ ਜੀ ਦੇ ਨਾਲ ਹੀ ਨਾਂਦੇੜ ਚਲੇ ਗਏ ਤੇ ਗੁਰੂ ਜੀ ਦੀ ਸੇਵਾ ਕਰਦੇ ਰਹੇ। ਜਦ ਗੁਰੂ ਜੀ ਇੱਥੇ ਜੋਤੀ ਜੋਤ ਸਮਾ ਗਏ ਤਾਂ ਆਪ ਜੀ ਬਿਦਰ ਚਲੇ ਗਏ ਅਤੇ ਉੱਥੇ ਹੀ ਅਕਾਲ ਚਲਾਣਾ ਕਰ ਗਏ ਤੇ ਹਮੇਸ਼ਾ ਲਈ ਬ੍ਰਹਮ ਵਿੱਚ ਲੀਨ ਹੋ ਗਏ। ਲੋੜ ਹੈ ਅੱਜ ਦੀਆਂ ਸਿੱਖ ਬੀਬੀਆਂ ਨੂੰ ਕਿ ਉਹ ਅੱਜ ਦੀ ਫੈਸ਼ਨ ਪ੍ਰਸਤੀ ਵਿੱਚ ਨਾ ਪੈ ਕੇ ਐਸੀ ਮਹਾਨ ਮਾਈ ਦੇ ਜੀਵਨ ਤੋਂ ਸੇਧ ਲੈ ਕੇ ਗੁਰੂ ਹੁਕਮਾਂ ਵਿੱਚ ਰਹਿ ਕੇ ਗੁਰੂ ਗੁਰਮਰਿਆਦਾ ਅਨੁਸਾਰ ਆਪਣਾ ਜੀਵਨ ਢਾਲਣ ਤੇ ਸਿੱਖੀ ਨੂੰ ਕੇਸਾਂ ਸੁਆਸਾਂ ਸੰਗ ਨਿਭਾਉਣ।